ਕਿ Lays ਦਾ ਪੈਕਟ ਲਓ, ਉਹਦੇ ਵਿੱਚ ਇੱਕ ਆਲੂ ਲਗਭਗ ਹੁੰਦਾ ਜਿਸ ਦਾ ਰੇਟ ਦਸ ਰੁਪਏ। ਉਸ ਤੋਂ ਬਾਅਦ French Fries ਵਗੈਰਾ ਬਹੁਤ ਸਾਰੀਆਂ ਇਹੋ ਜਿਹੀਆਂ ਆਈਟਮ ਜਿਹੜੀਆਂ ਅੱਜ ਦੇ ਟਾਈਮ 'ਚ ਆਪਾਂ ਮਾਰਕੀਟ 'ਚੋਂ ਖਾਂਦੇ ਹਾਂ, ਆਲੂ ਬੇਸਡ ਹੁੰਦੀਆਂ ਨੇ।
ਹੂੰ
ਉੱਥੇ ਰੇਟ ਦੇਖੋ, ਪਲੱਸ ਉਹਨਾਂ ਦੇ ਉੱਪਰ ਉੱਥੇ ਟੈਕਸ ਵੀ ਲੱਗ ਰਿਹਾ ਹੁੰਦਾ।
ਹੂੰ
ਪਰ ਜਦੋਂ ਕਿਸਾਨ ਉਸ ਨੂੰ ਵੇਚਦੇ ਨੇ ਤਾਂ ਉਹਨਾਂ ਦੇ ਨਾਲ ਜੱਗੋਂ ਤੇਰਵੀਂ ਹੁੰਦੀ ਹੈ, ਦੋ ਦੋ ਰੁਪਏ ਤੱਕ ਆਲੂ ਵੇਚਣ ਲਈ ਮਜਬੂਰ ਹੈ ਜਿਹੜੇ ਹੋ ਜਾਂਦੇ ਆ।
ਬਿਲਕੁਲ, contract farming ਇਹ ਹੁੰਦੀ ਹੈ ਕਿ ਕੋਈ ਕੰਪਨੀ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਡਕਟ ਬਣਾਉਂਦੀ ਆ ਤਾਂ ਉਹ ਕਿਸਾਨਾਂ ਦੇ ਨਾਲ ਕੰਟਰੈਕਟ ਕਰ ਲੈਂਦੀ ਹੈ ਵੀ ਤੁਸੀਂ ਸਾਨੂੰ ਇੰਨੇ ਏਕੜ ਦੇ ਵਿੱਚ ਇੰਨੇ ਆਲੂ ਜਾਂ ਹੋਰ ਚੀਜ਼ ਪੈਦਾ ਕਰਕੇ ਦਿਓ ਤੇ ਅਸੀਂ ਤੁਹਾਨੂੰ ਮਤਲਬ ਸਾਲ ਦਾ ਓਨਾ ਪੈਸਾ ਦਿਆਂਗੇ। ਇੱਕ ਰੇਟ ਤੈਅ ਹੋ ਜਾਂਦੇ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਚਿਪਸ ਵਗੈਰਾ ਦੀਆਂ ਫੈਕਟਰੀਆਂ ਨੇ, ਉਹਨਾਂ ਵਾਸਤੇ ਇੱਕ ਆਲੂ ਦੀ ਖਾਸ ਕਿਸਮ ਵਰਤੀ ਜਾਂਦੀ ਹੈ ਜਿਹਨੂੰ ਸ਼ੂਗਰ ਫ੍ਰੀ ਕਿਹਾ ਜਾਂਦਾ ਹੈ। ਆਲੂ ਦਾ ਸਾਈਜ਼ ਵੀ ਪ੍ਰੋਪਰ ਵੱਡਾ ਹੁੰਦਾ ਹੈ। ਤਾਂ ਇਹਦੇ ਵਾਸਤੇ ਕਿਸਾਨ ਕਹਿੰਦੇ ਨੇ ਕਿ contract farming ਦੇ ਰਾਹੀਂ ਸਾਡੇ ਨਾਲ ਜਿਹੜੇ ਮੁੱਲ ਤੈਅ ਕਰ ਲਏ ਗਏ ਨੇ ਉਹ ਸੱਤ ਰੁਪਈਏ ਪਚਾਸੀ ਪੈਸੇ ਤੋਂ ਲੈ ਕੇ ਅੱਠ ਰੁਪਈਏ ਪੈਂਤੀ ਕੁ ਪੈਸੇ ਦੇ ਹਿਸਾਬ ਦੇ ਨਾਲ ਆਲੂ ਲਏ ਜਾਂਦੇ ਨੇ, ਜਦਕਿ ਮਾਰਕੀਟ ਦੇ ਵਿੱਚ ਆਲੂ ਦਾ ਰੇਟ ਗਿਆਰਾਂ ਬਾਰਾਂ ਰੁਪਈਏ ਚੱਲ ਰਿਹਾ ਹੈ। ਗੁਜਰਾਤ ਵਰਗੀਆਂ ਤੇ ਮੱਧ ਪ੍ਰਦੇਸ਼ ਵਰਗੀਆਂ ਜਿਹੜੀਆਂ ਹੋਰ ਸਟੇਟਾਂ ਨੇ ਉਹਨਾਂ ਦੇ ਵਿੱਚ ਇਹੀ ਕੰਪਨੀਆਂ ਜਦੋਂ contract farming ਕਰਦੀਆਂ ਨੇ ਤਾਂ ਸਤਾਰਾਂ ਤੋਂ ਅਠਾਰਾਂ ਰੁਪਈਏ ਕਿਲੋ ਦੇ ਹਿਸਾਬ ਦੇ ਨਾਲ ਰੇਟ ਲਿਆ ਜਾਂਦਾ ਹੈ ਤੇ ਪੰਜਾਬ ਵਾਲੇ ਪਾਸਿਓਂ ਇਹ ਰੇਟ ਘੱਟ ਦੇ ਉੱਤੇ ਆਲੂ ਖਰੀਦ ਕੇ ਗੁਜਰਾਤ ਵੀ ਲਿਜਾਏ ਜਾ ਰਹੇ ਨੇ। ਕਹਿੰਦੇ ਨੇ ਕਿ ਹੁਣ ਦੇਖੋ ਰੇਟ ਸੱਤ ਅੱਠ ਰੁਪਈਏ ਲੈ ਰਹੇ ਨੇ ਇਹ contract farming 'ਚ, ਪਰ ਲੇਬਰ ਵੱਧ ਰਹੀ ਹੈ, ਆਲੂ ਦੀ ਪਟਾਈ, ਉਹਦੀ ਸਫਾਈ, ਉਹਨੂੰ ਕੈਰੀ ਕਰਨਾ, ਉਹਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ, ਕੀਟਨਾਸ਼ਕ ਹੋ ਗਏ, ਨਦੀਨਨਾਸ਼ਕ ਹੋ ਗਏ, ਖੇਤੀ ਵਾਸਤੇ ਜਦੋਂ ਟਰੈਕਟਰ ਦੇ ਨਾਲ ਉਹਨਾਂ ਦੀ ਪਟਾਈ ਕਰਨੀ ਹੈ ਤਾਂ ਡੀਜ਼ਲ ਮਹਿੰਗੇ ਭਾਅ ਦਾ ਹੋ ਗਿਆ।
ਬਿਲਕੁਲ,
ਕਹਿੰਦੇ ਖਰਚੇ ਬਹੁਤ ਵੱਧ ਗਏ ਨੇ, ਪਰ ਸਾਡਾ ਰੇਟ ਉਹੀ ਕੰਟਰੈਕਟ ਦੇ ਮੁਤਾਬਕ ਹੀ ਰਹਿ ਜਾਂਦਾ ਹੈ।
contract farming ਚੱਲ ਰਹੀ ਹੈ ਆਲੂਆਂ ਦੇ ਸਬੰਧ ਦੇ ਵਿੱਚ, ਪਰ ਇੱਥੇ ਵੀ ਕਿਸਾਨਾਂ ਨੂੰ ਬੜੀ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਜਦੋਂ ਆਪਾਂ ਜਾਂਦੇ ਹਾਂ ਕਿ Lays ਦਾ ਪੈਕਟ ਲਓ, ਉਹਦੇ ਵਿੱਚ ਇੱਕ ਆਲੂ ਲਗਭਗ ਹੁੰਦਾ ਜਿਸ ਦਾ ਰੇਟ ਦਸ ਰੁਪਏ।
ਹੂੰ ਹੂੰ
ਉਸ ਤੋਂ ਬਾਅਦ French Fries ਵਗੈਰਾ ਬਹੁਤ ਸਾਰੀਆਂ ਇਹੋ ਜਿਹੀਆਂ ਆਈਟਮ ਜਿਹੜੀਆਂ ਅੱਜ ਦੇ ਟਾਈਮ 'ਚ ਆਪਾਂ ਮਾਰਕੀਟ 'ਚੋਂ ਖਾਂਦੇ ਹਾਂ, ਆਲੂ ਬੇਸਡ ਹੁੰਦੀਆਂ ਨੇ।
ਹੂੰ
ਉੱਥੇ ਰੇਟ ਦੇਖੋ, ਪਲੱਸ ਉਹਨਾਂ ਦੇ ਉੱਪਰ ਉੱਥੇ ਟੈਕਸ ਵੀ ਲੱਗ ਰਿਹਾ ਹੁੰਦਾ।
ਹੂੰ
ਪਰ ਜਦੋਂ ਕਿਸਾਨ ਉਸ ਨੂੰ ਵੇਚਦੇ ਨੇ ਤਾਂ ਉਹਨਾਂ ਦੇ ਨਾਲ ਜੱਗੋਂ ਤੇਰਵੀਂ ਹੁੰਦੀ ਹੈ, ਦੋ ਦੋ ਰੁਪਏ ਤੱਕ ਆਲੂ ਵੇਚਣ ਲਈ ਮਜਬੂਰ ਹੈ ਜਿਹੜੇ ਹੋ ਜਾਂਦੇ ਆ। ਸੋ ਕਹਿੰਦੇ ਹੁਣ contract farming ਜਿਹੜੀ ਆਲੂਆਂ ਵਾਲੀ ਹੋ ਰਹੀ ਹੈ, ਇਹਦੇ 'ਚ ਵੀ ਉਤਪਾਦਕਾਂ ਨੂੰ ਕਾਫੀ ਰਗੜਾ ਲੱਗਿਆ ਜੀ।
ਬਿਲਕੁਲ, contract farming ਇਹ ਹੁੰਦੀ ਹੈ ਕਿ ਕੋਈ ਕੰਪਨੀ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਡਕਟ ਬਣਾਉਂਦੀ ਆ ਤਾਂ ਉਹ ਕਿਸਾਨਾਂ ਦੇ ਨਾਲ ਕੰਟਰੈਕਟ ਕਰ ਲੈਂਦੀ ਹੈ ਵੀ ਤੁਸੀਂ ਸਾਨੂੰ ਇੰਨੇ ਏਕੜ ਦੇ ਵਿੱਚ ਇੰਨੇ ਆਲੂ ਜਾਂ ਹੋਰ ਚੀਜ਼ ਪੈਦਾ ਕਰਕੇ ਦਿਓ ਤੇ ਅਸੀਂ ਤੁਹਾਨੂੰ ਮਤਲਬ ਸਾਲ ਦਾ ਓਨਾ ਪੈਸਾ ਦਿਆਂਗੇ। ਇੱਕ ਰੇਟ ਤੈਅ ਹੋ ਜਾਂਦੇ ਨੇ। ਪਹਿਲਾਂ ਪਿੱਛੇ ਜੇ ਮਿੰਟ ਫੈਕਟਰੀਆਂ ਲੱਗੀਆਂ ਜਿਹਦੇ ਵਿੱਚ ਪੁਦੀਨੇ ਤੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਸੀ। ਲੋਕਾਂ ਨੂੰ ਕਹਿ ਦਿੱਤਾ ਕਿ ਤੁਸੀਂ ਆਪਣੇ ਖੇਤਾਂ 'ਚ ਪੁਦੀਨਾ ਬੀਜੋ, ਕਈ ਕਈ ਕਿੱਲੇ, ਕਈ ਕਈ ਏਕੜ ਪੁਦੀਨਾ ਬੀਜ ਲਿਆ ਗਿਆ, ਉਹ ਮਾਮਲਾ ਥੋੜ੍ਹਾ ਜਿਹਾ ਠੰਡਾ ਜਿਹਾ ਪੈ ਗਿਆ, ਲੋਕਾਂ ਨੇ ਘਰੇ ਪੁਦੀਨਾ ਪੱਟ ਕੇ ਸੁਕਾ ਵੀ ਲਿਆ, ਸੁਕਾਉਣ ਤੋਂ ਬਾਅਦ ਉਹਨੂੰ ਉੱਲੀ ਲੱਗ ਗਈ ਜਾਂ ਖਰਾਬ ਹੋ ਗਿਆ। ਤਾਂ ਹੁਣ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਚਿਪਸ ਵਗੈਰਾ ਦੀਆਂ ਫੈਕਟਰੀਆਂ ਨੇ, ਉਹਨਾਂ ਵਾਸਤੇ ਇੱਕ ਆਲੂ ਦੀ ਖਾਸ ਕਿਸਮ ਵਰਤੀ ਜਾਂਦੀ ਹੈ ਜਿਹਨੂੰ ਸ਼ੂਗਰ ਫ੍ਰੀ ਕਿਹਾ ਜਾਂਦਾ ਹੈ। ਆਲੂ ਦਾ ਸਾਈਜ਼ ਵੀ ਪ੍ਰੋਪਰ ਵੱਡਾ ਹੁੰਦਾ ਹੈ। ਤਾਂ ਇਹਦੇ ਵਾਸਤੇ ਕਿਸਾਨ ਕਹਿੰਦੇ ਨੇ ਕਿ contract farming ਦੇ ਰਾਹੀਂ ਸਾਡੇ ਨਾਲ ਜਿਹੜੇ ਮੁੱਲ ਤੈਅ ਕਰ ਲਏ ਗਏ ਨੇ, ਉਹ ਸੱਤ ਰੁਪਈਏ ਪਚਾਸੀ ਪੈਸੇ ਤੋਂ ਲੈ ਕੇ ਅੱਠ ਰੁਪਈਏ ਪੈਂਤੀ ਕੁ ਪੈਸੇ ਦੇ ਹਿਸਾਬ ਦੇ ਨਾਲ ਆਲੂ ਲਏ ਜਾਂਦੇ ਨੇ, ਜਦਕਿ ਮਾਰਕੀਟ ਦੇ ਵਿੱਚ ਆਲੂ ਦਾ ਰੇਟ ਗਿਆਰਾਂ ਬਾਰਾਂ ਰੁਪਈਏ ਚੱਲ ਰਿਹਾ ਹੈ। ਇਸ ਕਰਕੇ ਕਹਿੰਦੇ ਸਾਡਾ ਇੱਕ ਤਾਂ ਇਹ ਨੁਕਸਾਨ ਹੋ ਰਿਹਾ ਹੈ। ਦੂਜਾ ਇਹ ਹੈ ਕਿ ਗੁਜਰਾਤ ਵਰਗੀਆਂ ਤੇ ਮੱਧ ਪ੍ਰਦੇਸ਼ ਵਰਗੀਆਂ ਜਿਹੜੀਆਂ ਹੋਰ ਸਟੇਟਾਂ ਨੇ, ਉਹਨਾਂ ਦੇ ਵਿੱਚ ਇਹੀ ਕੰਪਨੀਆਂ ਜਦੋਂ contract farming ਕਰਦੀਆਂ ਨੇ ਤਾਂ ਸਤਾਰਾਂ ਤੋਂ ਅਠਾਰਾਂ ਰੁਪਈਏ ਕਿਲੋ ਦੇ ਹਿਸਾਬ ਦੇ ਨਾਲ ਰੇਟ ਲਿਆ ਜਾਂਦਾ ਹੈ, ਤੇ ਪੰਜਾਬ ਵਾਲੇ ਪਾਸਿਓਂ ਇਹ ਰੇਟ ਘੱਟ ਦੇ ਉੱਤੇ ਆਲੂ ਖਰੀਦ ਕੇ ਗੁਜਰਾਤ ਵੀ ਲਿਜਾਏ ਜਾ ਰਹੇ ਨੇ। ਇਸ ਕਰਕੇ ਕਹਿੰਦੇ ਸਾਡਾ ਸਿੱਧਾ ਨੁਕਸਾਨ ਹੋ ਰਿਹਾ ਹੈ। ਅਸੀਂ ਆਲੂ ਇਹਨਾਂ ਵਾਸਤੇ ਪੈਦਾ ਕਰਦੇ ਹਾਂ, ਆਲੂ ਜੇਕਰ ਅਸੀਂ ਮੰਡੀ ਦੇ ਵਿੱਚ ਵੇਚਦੇ ਹਾਂ ਤਾਂ ਉਹਦਾ ਸਾਨੂੰ ਜ਼ਿਆਦਾ ਜ਼ਿਆਦਾ ਮੁਨਾਫਾ ਹੁੰਦਾ, ਪਰ contract farming ਦੇ ਵਿੱਚ ਸਾਨੂੰ ਰਗੜਾ ਹੀ ਲੱਗ ਰਿਹਾ ਹੈ। ਹਾਲਾਂਕਿ ਕਹਿੰਦੇ ਇਹਨਾਂ ਨੇ ਥੋੜ੍ਹੇ ਬਹੁਤੇ ਰੇਟ ਵਧਾਏ ਵੀ ਸੀਗੇ, ਰੇਟ ਵੀ ਸੀਗੇ ਪ੍ਰਤੀ ਏਕੜ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਰੁਪਈਏ ਦਾ ਜਿਹੜਾ ਵਾਧਾ ਹੋ ਗਿਆ ਸੀਗਾ, ਜਦ ਕਿ ਜਿਹੜੀ ਬਿਜਾਈ ਦੇ ਉੱਤੇ ਤੇ ਰੇਟ ਵਧਿਆ ਪੈਂਤੀ ਪੈਸੇ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤੇ ਜਿੱਦਾਂ ਕਿਸਾਨਾਂ ਨੂੰ ਸਿਰਫ ਪੈਂਤੀ ਸੌ ਦਾ ਹੀ ਫਾਇਦਾ ਹੋਇਆ ਸੀਗਾ। ਮਤਲਬ ਕਹਿੰਦੇ ਕਿ ਰੇਟ ਸਹੀ ਕਰਨੇ ਚਾਹੀਦੇ ਨੇ। ਹੁਣ ਦੜੇ ਵਾਲਾ ਆਲੂ ਆ ਜਿਹੜਾ ਸਿੱਧਾ ਤੁਸੀਂ ਮੰਡੀਆਂ ਦੇ ਵਿੱਚੋਂ ਖਰੀਦਦੇ ਹੋ, ਗਿਆਰਾਂ ਰੁਪਈਏ ਦਸ ਰੁਪਈਏ ਵਿਕ ਰਿਹਾ, ਤੇ ਪਰ ਇਹ ਜਿਹੜਾ ਆਲੂ ਆ ਸਪੈਸ਼ਲ ਤੌਰ ਦੇ ਉੱਤੇ ਤਿਆਰ ਕਿਸਮ ਦਾ ਆਲੂ ਆ, ਚਿਪਸ ਬਣਦੇ ਨੇ, Lays ਵਗੈਰਾ ਜੋ ਵੀ ਬਣਾਉਣਾ ਇਹਦਾ ਬਣਦਾ ਹੈ, ਤਾਂ contract farming ਦੇ ਅਧੀਨ ਆ ਗਿਆ, ਤਾਂ ਉਹਦਾ ਕਿਸਾਨਾਂ ਨੂੰ ਹੁਣ ਰਗੜਾ ਲੱਗ ਰਿਹਾ। ਜੇ ਕਿਸਾਨ ਉਹਨੂੰ ਵੇਚਦੇ ਨੇ ਤਾਂ ਕੰਪਨੀਆਂ ਨਾਲ ਕੰਟਰੈਕਟ ਟੁੱਟਦਾ, ਤਾਂ ਪਰ ਕਈ ਪਰੇਸ਼ਾਨੀਆਂ ਕਿਸਾਨਾਂ ਨੂੰ ਹਰ ਪਾਸੇ ਆ ਰਹੀਆਂ ਨੇ। ਇੱਕ ਤਾਂ ਕਹਿੰਦੇ ਨੇ ਕਿ ਹੁਣ ਦੇਖੋ ਰੇਟ ਸੱਤ ਅੱਠ ਰੁਪਈਏ ਲੈ ਰਹੇ ਨੇ ਇਹ contract farming 'ਚ, ਪਰ ਲੇਬਰ ਵੱਧ ਰਹੀ ਹੈ, ਆਲੂ ਦੀ ਪਟਾਈ, ਉਹਦੀ ਸਫਾਈ, ਉਹਨੂੰ ਕੈਰੀ ਕਰਨਾ, ਉਹਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ, ਕੀਟਨਾਸ਼ਕ ਹੋ ਗਏ, ਨਦੀਨਨਾਸ਼ਕ ਹੋ ਗਏ, ਖੇਤੀ ਵਾਸਤੇ ਜਦੋਂ ਟਰੈਕਟਰ ਦੇ ਨਾਲ ਉਹਨਾਂ ਦੀ ਪਟਾਈ ਕਰਨੀ ਹੈ ਤਾਂ ਡੀਜ਼ਲ ਮਹਿੰਗੇ ਭਾਅ ਦਾ ਹੋ ਗਿਆ।
ਬਿਲਕੁਲ।
ਕਹਿੰਦੇ ਖਰਚੇ ਬਹੁਤ ਵੱਧ ਗਏ ਨੇ, ਪਰ ਸਾਡਾ ਰੇਟ ਉਹੀ ਕੰਟਰੈਕਟ ਦੇ ਮੁਤਾਬਕ ਹੀ ਰਹਿ ਜਾਂਦਾ ਹੈ। ਹਾਲਾਂਕਿ ਹੋਣਾ ਇਹ ਚਾਹੀਦਾ ਹੈ ਕਿ ਕੰਟਰੈਕਟ ਦੇ ਵਿੱਚ ਇਹ ਮਦਾਂ ਵੀ ਕਈ ਥਾਵਾਂ ਦੇ ਉੱਤੇ ਹੁੰਦੀਆਂ ਨੇ, ਕਹਿੰਦੇ ਕਿ ਜਦੋਂ ਜਦੋਂ ਰੇਟ ਵਧੇਗਾ ਉਹ ਰੇਟ ਵਧਾ ਕੇ ਕੰਪਨੀ ਦੇਵੇਗੀ, ਪਰ ਸਾਡੇ ਨਾਲ ਅਜਿਹੀ ਕੋਈ ਗੱਲ ਨਹੀਂ ਹੁੰਦੀ। ਇਸ ਕਰਕੇ ਵੱਡਾ ਨੁਕਸਾਨ ਆ ਜਿਹੜਾ ਸਾਨੂੰ ਆਲੂ ਦੀ ਖੇਤੀ ਦੇ ਵਿੱਚ contract farming ਦੇ ਰਾਹੀਂ ਝੇਲਣਾ ਪੈ ਰਿਹਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।